ਪਿਛਲੇ ਸੋਲਾਂ ਦਿਨਾਂ ਤੋਂ ਨਹੀਂ ਲੱਭ ਰਿਹਾ ਮਾਂ ਦਾ ਨੌਜਵਾਨ ਪੁੱਤ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਨਿਕਲ ਰਿਹਾ ਪਰਿਵਾਰ ਦਾ ਗੁੱਸਾ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਸਾਡੇ ਲੜਕੇ ਦੀ ਖਿਲਾਫ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਤਾਂ ਸਾਡੇ ਵੱਲੋਂ ਮਜਬੂਰਨ ਵੱਡਾ ਸੰਘਰਸ਼ ਕੀਤਾ ਜਾਵੇਗਾ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਕਸਬਾ ਚੋਹਲਾ ਸਾਹਿਬ ਦਾ ਹੈ, ਜਿਸ ਦਾ ਵਸਨੀਕ ਵਿਅਕਤੀ ਨਿਸ਼ਾਨ ਸਿੰਘ, ਉਸ ਦਾ ਭਰਾ ਕੁਲਦੀਪ ਸਿੰਘ, ਜੋ ਕਿ ਪਿਛਲੇ ਸੋਲਾਂ ਦਿਨ ਪਹਿਲਾਂ ਤੋਂ ਨਾ ਮਿਲਣ ਕਰਕੇ ਜਿੱਥੇ ਪਰਿਵਾਰ 'ਚ ਗਮਹੀਨ ਦਾ ਮਾਹੌਲ ਬਣਿਆ ਹੈ, ਉੱਥੇ ਹੀ ਪਰਿਵਾਰ ਵਾਲਿਆਂ 'ਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਰੋਸ ਜਤਾਇਆ ਜਾ ਰਿਹਾ ਹੈ। ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਲੜਕਾ ਕੁਲਦੀਪ ਸਿੰਘ ਜੋ ਕਿ ਆਪਣੇ ਘਰ ਸੀ ਤਾਂ ਕੁਝ ਉਸਦੇ ਦੋਸਤ ਉਸ ਨੂੰ ਘਰੋਂ ਬੁਲਾ ਕੇ ਨਾਲ ਲੈ ਗਏ ਅਤੇ ਇਹ ਗੱਲ ਕਹਿ ਕੇ ਲੈ ਗਏ ਕਿ ਆ ਚੱਲਦੇ ਹਾਂ ਢਾਬੇ ਤੋਂ ਰੋਟੀ ਖਾਣ। ਮਗਰੋਂ ਉਸਦੇ ਸਾਥੀ ਜੋ ਉਸ ਨੂੰ ਨਾਲ ਲੈ ਕੇ ਗਏ ਸਨ ਤਾਂ ਉਹ ਘਰ ਪਰਤ ਆਏ, ਪਰ ਸਾਡਾ ਲੜਕਾ ਘਰ ਨਹੀਂ ਪਰਤਿਆ। ਉਹਨਾਂ ਨੇ ਕਿਹਾ ਕਿ ਅਸੀਂ ਕਾਫੀ ਇਸ ਦੀ ਭਾਲ ਕੀਤੀ ਅਤੇ ਜੋ ਉਸਦੇ ਨਾਲ ਲੜਕੇ ਗਏ ਹੋਏ ਸਨ ਉਹਨਾਂ ਨੂੰ ਪੁੱਛਿਆ ਤਾਂ ਪਰ ਕੋਈ ਸੁਰਾਗ ਨਹੀਂ ਮਿਲਿਆ, ਜਿਸ ਤੋਂ ਬਾਅਦ ਅਸੀਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ। ਇਹ ਗੱਲ ਦਾ ਪ੍ਰਗਟਾਵਾ ਕਰਦਿਆਂ ਲਾਪਤਾ ਕੁਲਦੀਪ ਦੇ ਭਰਾ ਨਿਸ਼ਾਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਦੇ ਵੱਲੋਂ ਮਾਮਲਾ ਤਾਂ ਲਾਪਤਾ ਦਾ ਦਰਜ ਕੀਤਾ ਗਿਆ ਹੈ, ਮਗਰ ਕੋਈ ਵੀ ਅਜਿਹੀ ਕਾਰਵਾਈ ਨਹੀਂ ਕੀਤੀ ਜਿਸ ਕਰਕੇ ਸਾਡੇ ਲੜਕੇ ਦਾ ਕੋਈ ਸੁਰਾਗ ਮਿਲ ਸਕੇ। ਉਹਨਾਂ ਨੇ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ 'ਚ ਸਾਡੇ ਲੜਕੇ ਦੀ ਭਾਲ ਪੁਲਿਸ ਜਲਦ ਤੋਂ ਜਲਦ ਕਰਕੇ ਸਾਨੂੰ ਕੋਈ ਸੁਰਾਗ ਨਹੀਂ ਦਿੰਦੀ ਤਾਂ ਆਉਣ ਵਾਲੇ ਦਿਨਾਂ 'ਚ ਸਾਨੂੰ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੁਲਿਸ ਨੇ ਅਜੇ ਤੱਕ ਵੀ ਇਹ 'ਚ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਹੂੰ।
ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ। ਸਾਡਾ ਬੇਟਾ, ਅਸੀਂ ਤਾਂ ਨੇ ਸਾਡਾ ਬੇਟਾ ਸਾਨੂੰ ਲੱਭਣਾ ਚਾਹੀਦਾ, ਕਿਤਨਾ ਹੀ ਹੈ, ਜਿੱਥੇ ਵੀ ਹੈਗਾ ਸਾਨੂੰ ਜ਼ਰੂਰ ਚਾਹੀਦਾ ਬੇਟਾ ਸਾਡਾ। ਇੰਨੇ ਦਿਨ ਹੋ ਗਏ ਸਾਡਾ ਬੇਟਾ ਕਿਸੇ ਕੋਈ ਸੁਣਵਾਈ ਨਹੀਂ ਹੋਣ ਡਈ ਸਾਡੀ।
ਕਿੰਨੇ ਦਿਨ ਹੋ ਗਏ ਨਾ ਗੁਆਚੇ ਨੂੰ?
ਤੇਰਾਂ ਚੌ ਤੇਰਾਂ ਚੌਦਾਂ ਦਿਨ ਹੋ ਸੋਲਾਂ ਦਿਨ ਹੋ ਗਏ ਅੱਜ।
ਕੀ ਤੁਸੀਂ ਜਾਂਦੇ ਪੁਲਿਸ ਕੋਲ ਜਾਂਦੇ ਜੇ, ਕੀ ਕਹਿੰਦੇ ਪੁਲਿਸ ਕੀ ਮਦਦ ਕਰਦੀ ਕਿ ਨਹੀਂ ਕਰਦੀ?
ਨਹੀਂ, ਉਹ ਕਹਿੰਦੇ ਬਸ ਤੁਸੀਂ ਜਾਓ, ਤੁਸੀਂ ਨਾਲ ਮਦਦ ਕਰਾਓ, ਜਾ ਕੇ ਲੱਭੋ ਤੁਸੀਂ ਵੀ ਨਾਲ।
ਹੂੰ
ਅਸੀਂ ਹੁਣ ਪ- ਸਰ ਜੀ ਕਿੱਥੋਂ ਲੱਭ ਲਈਏ ਸੀ?
ਹੂੰ।
ਲੱਭਣਾ ਤੇ ਇਹਨਾਂ ਦੀ ਸ- ਇਹਨਾਂ ਦਾ ਲੱਭਣਾ ਵਾ, ਜਿੱਥੇ ਵੀ ਲੱਭਣਾ ਬੱਚਾ। ਇਹ ਕੋਈ ਸੁਣਾਈ ਨਹੀਂ ਸਾਡੀ ਕਰਨ ਦੇ ਅਜੇ ਤੱਕ।
ਕੀ ਮੰਗ ਕਰਦੇ ਤੁਸੀਂ?
ਅਸੀਂ ਆਨੇ ਸਾਡਾ ਬੱਚਾ ਸਾਡੇ ਕੋਲ ਆਉਣਾ ਜਾਣਾ ਚਾਹੀਦਾ ਵਾ।
ਹੂੰ।
ਸਾਨੂੰ ਕੋਈ ਹੋਰ ਕੋਈ ਮੰਗ ਨਹੀਂ, ਸਾਡਾ ਬੱਚਾ ਸਾਡੇ ਕੋਲ ਆ ਜਾਵੇ, ਸਾਡੀ ਹੋਰ ਕੋਈ ਮੰਗ ਨਹੀਂ ਹੈਗੀ।
ਅਗਰ ਤੁਹਾਨੂੰ ਲੱਗਦਾ ਪਤਾ ਕਿ ਤੁਹਾਡੇ ਬੱਚੇ ਨਾਲ ਗੱਲਬਾਤ ਹੋਈ ਹੈ ਜਾਂ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਜੀ?
ਹਾਂਜੀ।
ਤੁਹਾਨੂੰ ਲੱਗਦਾ ਪਤਾ ਕਿ ਤੁਹਾਡਾ ਬੱਚਾ ਕਿਤੇ ਹਾਲਤ 'ਚ ਕਿਤੇ ਫਸਿਆ ਵਾ, ਕੀ ਉੱਚ ਭਾ- ਉੱਚ ਅਧਿਕਾਰੀ ਨੂੰ ਕਾਰਵਾਈ ਦੀ ਮੰਗ ਕਰਦੇ ਤੁਸੀਂ ਆਪਣੇ ਵੱਲੋਂ ਇਹਨਾਂ ਬੰਦਿਆਂ ਦੇ?
ਅਸੀਂ ਇਹ ਆਨੇ ਵੀ ਸਾਡੇ ਬੱਚਾ ਦਾ, ਅਸੀਂ ਆਨੇ ਵੀ ਜਾਂ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਫੁੱਲ ਰੱਖ ਕੇ, ਜਿਹਨਾਂ ਸਾਡਾ ਬੱਚਾ ਨਹੀਂ ਲੱਭ ਜਾਂਦਾ।
ਹਾਂ, ਸਾਡੇ ਪਿੰਡ ਤੋਂ ਅੱਜ ਤੋਂ ਤਕਰੀਬਨ ਪੰਦਰਾਂ ਸੋਲਾਂ ਦਿਨ ਪਹਿਲਾਂ ਨੌਜਵਾਨ ਮੁੰਡਾ ਕੁਲਦੀਪ ਸਿੰਘ ਉੱਧਰੋਂ ਗਾਇਬ ਹੋਇਆ ਵਾ।
ਹੂੰ।
ਪਰਿਵਾਰ ਨੂੰ ਮੈਂ ਮਿਲਿਆ ਕਾਫੀ ਵਾਰੀ, ਮੈਂ ਰੋਜ਼ ਹੀ ਵੈਸੇ ਇਹਨਾਂ ਦੇ ਘਰ ਚ ਆਉਂਦਾ, ਪਤਾ ਲੈਣਾ ਮੈਂ ਵੀ ਦੱਸੋ ਪਤਾ ਲੱਗਾ ਕੋਈ ਨਹੀਂ ਲੱਗਾ।
ਹੂੰ।
ਉਹ ਕਿ ਦੱਸਿਆ ਵੀ ਦੋ ਮੁੰਡੇ ਉਦਣ ਕਿਤੇ ਆਏ ਆ, ਅੱਜ ਤੋਂ ਪੰਦਰਾਂ ਸੋਲਾਂ ਦਿਨ ਪਹਿਲਾਂ ਰਾਤ ਨੂੰ ਕਿਤੇ ਆਏ, ਉਹਨੂੰ ਭਾ ਕੇ ਲੈ ਗਏ। ਉਹ ਵੀ ਕਹਿੰਦਾ ਵੀ ਚੱਲ ਅਸੀਂ ਆ ਗਏ ਦੋ- ਪ- ਪੰਜ ਸੱਤ ਮਿੰਟ 'ਚ ਫੋਨ ਚਾਰਜ ਲਾ ਗਿਆ।
ਹੂੰ
ਉਦੋਂ ਬਾਅਦ ਪਤਾ ਨਹੀਂ ਕੀ ਗੱਲ ਬਣੀ, ਸਰਹਾਲੀ ਫੌਜੀ ਢਾਬੇ ਦੇ ਜਿਹੜੇ ਦੋ ਮੁੰਡੇ ਨਾਲ ਹੀ ਚੋਲਾ ਸਾਹਿਬ ਤੋਂ ਹੋਰ, ਉਹਨਾਂ ਨੂੰ ਉਦੋਂ ਉਤਾਰ ਗਏ ਆ, ਫਿਰ ਇਹ ਗਏ ਆ, ਉਦੋਂ ਬਾਅਦ ਉਹ ਮੁੰਡਾ ਵਾਪਸ ਹੀ ਨਹੀਂ ਆਇਆ ਘਰੇ ਤੇ ਸਮਝ ਨਹੀਂ ਲੱਗਦੀ ਵੀ ਕੀ ਚੱਕਰ ਕੀ ਬਣ ਗਿਆ ਇਹਦਾ।
ਤੁਸੀਂ ਤੁਹਾਡੇ ਵੱਲੋਂ ਨਾ ਸਮਕ ਸਪੋਰਟ ਕਿਹਾ ਜਾ ਰਿਹਾ ਕਿ ਇਨਸਾਫ ਦਵਾਇਆ ਜਾਵੇ ਕਿ ਤੁਸੀਂ ਥਾਣੇ ਜਾਂਦੇ, ਕੀ ਪੁਲਿਸ ਕਾਰਵਾਈ ਕਰ ਕਰ ਰਹੀ ਪਈ?
ਮੈਂ ਨਾ ਐਮਐਲਏ ਸਾਹਿਬ ਤੋਂ ਵੀ, ਸਾਡੇ ਹਲਕੇ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਜੀ ਐਮਐਲਏ ਆ, ਉਹਨਾਂ ਕੋਲ ਵੀ ਪਰਿਵਾਰ ਨੂੰ ਖੜਿਆ ਸੀ। ਉਹਨਾਂ ਨੇ ਤੁਰੰਤ ਡਿਪਟੀ ਸਾਹਿਬ ਨੂੰ ਕਾਲ ਕੀਤੀ ਆ ਵੀ ਇਦਾਂ ਚੋਲਾ ਸਾਹਿਬ ਦਾ ਸਰਪੰਚ ਆਊਗਾ, ਪਰਿਵਾਰ ਦੇ ਨਾਲ ਇਹਨਾਂ ਦੀ ਹੈਲਪ ਕਰਨੀ ਆ, ਮੁੰਡਾ ਗਿਆ ਵਾ। ਤੇ ਡਿਪਟੀ ਸਾਹਿਬ ਨੇ ਫੋਨ ਲਾਇਆ ਐਸਐਚਓ ਸਾਹਿਬ ਨੂੰ, ਆਪਣੀ ਕਾਰਵਾਈ ਕਰ ਰਹੇ ਆ।
ਜੀ।
ਐਸਐਚਓ ਸਾਹਿਬ ਨੂੰ ਅਸੀਂ ਮਿਲੇ ਆ ਕਾਫੀ ਵਾਰ। ਉਹ ਕੁਝ ਪੁਆਇੰਟ ਹੁੰਦੇ ਆ, ਉਹ ਦੱਸ ਨਹੀਂ ਸਕਦੇ। ਉਹ ਜਿੱਦਾਂ ਫੋਨ ਕਾਲਾਂ ਇਹਨਾਂ ਦੀਆਂ ਲਾਈਆਂ ਵਾ ਟਰੇਸ ਤੇ ਤੇ ਕਾਲ ਡਿਟੇਲਾਂ ਨਿਕਲੀਆਂ ਵਾ, ਉਹ ਆਪਣੀ ਕਾਰਵਾਈ ਕਰ ਰਹੇ ਆ, ਪਹੁੰਚ ਰਹੇ ਆ ਕਿਤੇ, ਮਤਲਬ ਜਿੱਥੇ ਵੀ ਉਹਨਾਂ ਦਾ ਕੋਈ ਲਿੰਕ ਫੋਨ ਤੇ ਨਾਲ ਜੁੜਿਆ ਵਾ। ਤੇ ਨਿੱਕੇ ਨਿੱਕੇ ਪੁਆਇੰਟ ਦੇ ਕੋਈ ਦੱਸ ਨਹੀਂ ਸਕਦੇ ਵੀ ਕੱਲ ਨੂੰ ਦੁਸ਼ਮਣੀ ਨਾ ਵੀ ਪੈ ਜੇ ਕਿਤੇ ਵੀ ਸਿੱਧੇ ਡਾਇਰੈਕਟ।
ਹੂੰ।